ਇਹ ਗੇ ਨੌਜਵਾਨ ਦੀ ਜਿਹੜਾ ਕਿ ਹਿੰਦੂ ਪਰਿਵਾਰ ਨਾਲ ਜਿਹੜਾ ਕਿ ਸੰਬੰਧ ਰੱਖਦਾ ਉਹਦੀ ਇੱਕ ਆਸ ਦਾ ਜੁੜੀ ਹੋਈ ਆ ਤਨਤਨ ਬਾਬਾ ਮੀਤ ਸਿੰਘ ਜੀ ਚੀਦਾ ਸਾਹ ਵਾਲਿਆਂ ਨਾਲ ਇਹ ਵਾਰ ਰੋਈ ਬੰਬੇ ਦੇ ਦਰਬਾਰ ਹੋ ਗਿਆ ਇਹਦਾ ਕੋਲ ਆਵਾਜ਼ ਆ ਰਹੀ ਇੱਕ ਵੀ ਫਤਰਾ ਇੰਨੇ ਵੀਰ ਭਰੇ ਲੰਗਰ ਲੰਦੇ ਨੇ ਇਹ ਚੀ ਕੁਝ ਵੀ ਨਹੀਂ ਕਰਦੇ ਸੀ ਇਥੇ ਹੋਰ ਵੀ 100 150 ਰੇੜੀ ਹੈ ਪਰ ਤੁਹਾਡੇ ਵਾਲੇ ਵੱਖਰਾ ਪ੍ਰਚਾਰਾ ਕੀਤਾ ਜਾ ਰਿਹਾ ਕਿੰਨੇ ਕੇ ਲੋਕ ਇਥੇ ਆਉਂਦੇ ਨੇ ਕਿੰਨੇ ਕਿ ਸ਼ਲਾਘਾ ਕਰਦੇ ਨੇ ਵੀ ਤੁਹਾਡੋਂ ਤੁਸੀਂ ਬੜਾ ਵਧੀਆ ਪ੍ਰਚਾਰਾ ਕਰ ਰਹੇ ਹੋ ਲੋਕਾਂ ਵੱਲੋਂ ਕਿੰਨੇ ਕਿ ਸਿਫਤ ਕੀਤੀ ਜਾਂਦੀ ਤੁਹਾਡੀ ਬਾਕੀ ਬਹੁਤ ਵਧੀਆ ਚੱਲਦਾ ਪਿਆ ਸਰ ਜਿੰਨੇ ਜਿੰਨੇ ਜੋ ਟੈਸਟ ਕਰਕੇ ਗਿਆ ਸਭ ਵੱਲੋਂ ਅੱਛਾ ਰਿਸਪੌਂਸ ਮਿਲਿਆ ਕੋਈ ਮਾੜਾ ਕਹਿਲੋ ਨਹੀਂ ਮਿਲਿਆ ਬਹੁਤ ਬਹੁਤ ਵੀਰਾਂ ਦੂਰ ਦੂਰ ਕਮੈਂਟ ਆ ਰਹੇ ਸੇ ਬਹੁਤ ਵਧੀਆ ਕਰ ਰਹੇ ਸਾਸਿਕਾ ਦੋਸਤੋ ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤਸਵੀਰਾਂ ਵਖਾਵਾਗੇ ਤਾਲੁਸ਼ਰੀ ਅਮਰਸਰ ਸਾਹਿਬ ਦੇ ਰਣਜੀਤ ਐਮਰੀ ਦੀਆਂ ਰੇੜੀ ਮਾਰਕੀਟ ਦੀਆਂ ਜਿੱਥੇ ਕਿ ਇੱਕ ਨੌਜਵਾਨ ਦੀ ਜਿਹੜਾ ਕਿ ਹਿੰਦੂ ਪਰਿਵਾਰ ਨਾਲ ਜਿਹੜਾ ਕਿ ਸੰਬੰਧ ਰੱਖਦਾ ਉਹਦੀ ਇੱਕ ਆਸਤਾ ਜੁੜੀ ਹੋਈ ਆ ਧੰਤਨ ਬਾਬਾ ਦੀਪ ਸਿੰਘ ਜੀ ਸੀਦਾ ਹਸਾਬ ਵਾਲਿਆਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਸੀਰਾ ਵਿੱਚ ਇਹ ਜਿਹੜੀ ਆ ਵੈਜ ਚਾਂਬ ਤੁਸੀਂ ਦੇਖ ਸਕਦੇ ਹੋ ਵੀ ਮੋਟੂ ਵੈਜ ਚਾਂਬ ਦੀ ਜਿਹੜੀ ਇੱਕ ਰੇੜੀ ਲਗਾਈ ਹੋਈ ਆ ਇਹਨਾਂ ਵਾਲੇ ਜਿਹੜਾ ਇੱਕ ਨੌਜਵਾਨ ਨੇ ਇਹਨਾਂ ਲੋਕ ਵੱਖਰਾ ਭਰਾਲਾ ਕੀਤਾ ਜਾ ਰਿਹਾ ਇਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਜਿਹੜਾ ਵੀ ਇਹਨਾਂ ਰੇੜੀ ਉੱਤੇ ਆਉਂਦਾ ਵਾ ਅਤੇ 13 ਵਾਰੀ ਧੰਤਨ ਬਾਬਾ ਦੀਪ ਸਿੰਘ ਜੀ ਤਾਂ ਨਾਲ ਜਿਹੜਾ ਕਿ ਬੋਲੇਗਾ ਉਸ ਨੂੰ ਜਿਹੜੀ ਇੱਕ ਪਲੇਟ ਵੈਜ ਚਾਂਬ ਦੀ ਜਿਹੜੀ ਕਿ ਦਿੱਤੀ ਆ ਵੀ ਕੋਈ ਵੀ ਜਿਹੜਾ ਫਲੇਵਰ ਜਿਹੜਾ ਉਹਨਾਂ ਵੱਲ ਬਣਿਆ ਹੋਵੇਗਾ ਤੁਸੀਂ ਦੇਖ ਸਕਦੇ ਹੋ ਇੱਕ ਵੱਖਰੀ ਤਰ੍ਹਾਂ ਦੇ ਪ੍ਰਾਲਾ ਕੀਤਾ ਜਾ ਰਿਹਾ ਮੋਟੂ ਵੈਜ ਚਾਂ ਵਾਲਾਂ ਨਾਲ ਗੱਲਬਾਤ ਕਰਾਂਗੇ ਵੀਰ ਦੇ ਨਾਲ ਵੀ ਹਾਂਜੀ ਵੀਰ ਦੀ ਕੀ ਨਾਮ ਜੜਾ ਲਵਿਸ਼ ਜੀ ਲਵਿਸ਼ ਅਰੋੜਾ ਜੀ ਤੇ ਮੈਨੂੰ ਐਸੋ ਅਰੋੜਾ ਸਾਹਿਬ ਕਿਸ ਤਰ੍ਹਾਂ ਜਹਨ ਜਾਇਆ ਕਿ ਇਹਦਾ ਤੰਤਰ ਬਾਬਾ ਦੀਪ ਸਿੰਘ ਜਿਹੜਾ ਨਾਂ 13 ਮਰੀ ਲਵੇਗਾ ਇਹ ਜਿਹੜਾ ਤੁਸੀਂ ਪ੍ਰਾਲਾ ਸ਼ੁਰੂ ਕੀਤਾ ਜਹਨ ਕਿਸ ਤਰ੍ਹਾਂ ਜੜਾ ਹੋਇਆ ਇਹ ਬਾਤ ਰੋਇ ਬੱਬੇ ਦੇ ਦਰਬਾਰ ਹੋ ਗਿਆ ਇਹਦਾ ਦਿਲੋਂ ਆਵਾਜ਼ ਆਵੇ ਇੱਕ ਵੀ ਫਤਰਾ ਇੰਨੇ ਵੀਰ ਪ੍ਰਾਲਾ ਲੰਗਰ ਲਾਉਂਦੇ ਨੇ ਇਹ ਚੀਜ਼ ਕੁਝ ਵੀ ਨਹੀਂ ਜੜੇ ਸੇ ਤਮੀਨੇ ਸੋ ਵੀ ਕਿੰਨੇ ਸਮੇਂ ਤੋਂ ਤੁਸੀਂ ਜਿਹੜਾ ਇਹ ਕੰਮ ਸ਼ੁਰੂ ਕੀਤਾ ਹੈ ਮੈਂ ਉਦੋਂ ਦਾ ਕੰਮ ਸ਼ੁਰੂ ਕੀਤਾ ਤੇ ਮੈਨੂੰ ਬਾਈ 3-4 ਸਾਲ ਹੋ ਗਏ ਨੇ ਪਰ ਇਹ ਚੀਜ਼ ਜਿਹੜੀ ਆਪਾਂ 13 ਵਰੀ ਵਾਲੀ ਇਹ 9 ਮਹੀਨਾ ਗਿਆ ਸ਼ੁਰੂ ਕੀਤਾ ਜਿੰਨਾ ਚਿਰ ਸਾਹ ਚੱਲਣਗੇ ਇਹ ਚੱਲੇਗੀ ਅੱਡੀ ਤੇ ਮੈਨੇ ਸੋ ਵੀ ਬਾਬਾ ਦੀ ਜੀ ਸੰਦੇ ਦਰਦੇ ਹੋ ਸ਼ਿਦਾ ਸਾਹਿਬ ਮੱਥਾ ਟੇਕਦੇ ਹੋ ਜਾ ਕੇ ਦਿੱਲੀ ਜਾਂਦੇ ਹੋ ਰਜਾਹਾਂ ਜਾਂਦੇ ਹੋ ਉੱਥੇ ਹਾਂਜੀ ਹਾਂਜੀ ਸਰ ਰੋਜ਼ ਜਾਂਦਾ ਤੇ ਕਿੰਨੀ ਹੈ ਤੁਹਾਡੀ ਹੁਣ ਤੱਕ ਆਸਥਾ ਮੁਰਾਦਾ ਪੂਰੀ ਹੋਈਆਂ ਨੇ ਹੁਣ ਤੱਕ ਬਾਬਾ ਜੀ ਜੋ ਵਧੀਆ ਹੀ ਹੋ ਰਿਹਾ ਸਰ ਜੋ ਜਦੋਂ ਇਹਦਾ ਸ਼ੁਰੂ ਕੀਤਾ ਬਹੁਤ ਵਧੀਆ ਚੱਲਣ ਦੇ ਘਰ ਪਰਿਵਾਰ ਸਾਰਾ ਬਾਬੇ ਦੇ ਚੜ੍ਹ ਕੋਈ ਤੱਕ ਲਈ ਕੋਈ ਦੁੱਖ ਤੇ ਨਹੀਂ ਆ ਰਹੀ ਸਭ ਬਹੁਤ ਵਧੀਆ ਹੋ ਰਿਹਾ ਤੇ ਮੇਰੇ ਨੂੰ ਸੁਣ ਮੇਰੇ ਨਾਲ ਗੱਲ ਕੀਤੀ ਵੀ ਲੋਕਾਂ ਦੀ ਆਸ ਤਾਂ ਜੁੜੀ ਹੋਈ ਹੁੰਦੀ ਆ ਖਾਸ ਕਰਕੇ ਜਦੋਂ ਚਪੈਰਾ ਸਾਹਿਬ ਲੋਕ ਕੱਟ ਆਉਂਦੇ ਆ ਅਸੀਂ ਦੇਖਿਆ ਵੀ ਲੋਕ ਸੰਗਤਾਂ ਜਿਹੜੀਆਂ ਦੇਸ਼ਾਂ ਦੇਸ਼ਾਂ ਤੋਂ ਹਜ਼ਾਰਾਂ ਲੋਕ ਸੰਗਤ ਜਿਹੜੀਆਂ ਐਤਵਾਰ ਨੂੰ ਚਪੈਰਾ ਸਾਹਿਬ ਕੱਟਣ ਵਾਸਤੇ ਆਉਂਦੀਆਂ ਨੇ ਵਕਫ ਵਕਫ ਤਰੀਕੇ ਨਾਲ ਜਿਹੜਾ ਕੀਰਤਨ ਤਨ ਤਨ ਬਾਬਾ ਦੀਪ ਸਿੰਘ ਨੂੰ ਯਾਗ ਕੀਤਾ ਜਾਂਦਾ ਉਸੇ ਤਰ੍ਹਾਂ ਦੇ ਇੱਕ ਵੱਖਰੇ ਤਰ੍ਹਾਂ ਦਾ ਪਰਲਾਇਆ ਜਿਹੜਾ ਸ਼ੁਰੂ ਕੀਤਾ ਤੁਸੀਂ ਕਿਹਾ ਵੀ ਜਿਹੜਾ ਵੀ ਤੇਰਾ ਬਲੀ ਆ ਕੇ ਤਨ ਤਨ ਬਾਬਾ ਦੀਪ ਸਿੰਘ ਬੋਲੂਗਾ ਉਸ ਨੂੰ ਜਿਹੜੇ ਕੀ ਚਾਂਪਾਂ ਦੀ ਜਿਹੜੀ ਪਲੇਟ ਇਹਨੇ ਕਿੰਨੇ ਕਿ ਨੌਜਵਾਨ ਰੋਝਦੇ ਆਜ ਵੀ ਗਾੜੀ ਕੋਲ ਆਏ ਜਾਂਦੇ ਭਈ ਜਿਆਦਾ ਤਕਰੀਬਨ ਲੋਡ ਮੰਦੀ ਆ ਰਹੇ ਆ ਬੱਚੇ ਵੀ ਆ ਰਹੇ ਆ ਜਿਹੜਾ ਮਰਜ਼ੀ ਆ ਸਕਦਾ ਕਿਸੇ ਨੂੰ ਕੋਈ ਤਰ੍ਹਾਂ ਦੀ ਨਾ ਨਹੀਂ ਖੇਦਰੋਂ ਜੇ ਬਾਬਾ ਜੀ ਦਾ ਆਪਾਂ ਸ਼ੁਰੂ ਕੀਤਾ ਤੇ ਆਪਾਂ ਨਵਾਵਾਂਗੇ ਵੀ ਪੂਰੇ ਐਂਡ ਤੱਕ ਤੇ ਮੈਨੂੰ ਇਹ ਸੋ ਵੀ ਅਸੀਂ ਦੇਖਿਆ ਵੀ ਜਿਹੜੀ ਮਾਰਕੀਟ ਹੈ ਤੇ ਹੋਰ ਵੀ 100 150 ਰੇੜੀ ਹੈ ਪਰ ਤੁਹਾਡੇ ਲੋਕ ਵੱਖਰਾ ਪ੍ਰਾਲਾ ਕੀਤਾ ਜਾ ਰਿਹਾ ਕਿੰਨੇ ਕੇ ਲੋਕ ਇੱਥੇ ਜੋ ਆਉਂਦੇ ਨੇ ਕਿੰਨੇ ਕਿ ਛਲਾਗਾ ਕਰਦੇ ਨੇ ਵੀ ਤੁਹਾਡੋਂ ਤੁਸੀਂ ਬੜਾ ਵਧੀਆ ਪ੍ਰਾਲਾ ਕਰ ਰਹੇ ਹੋ ਲੋਕਾਂ ਵੱਲੋਂ ਕਿੰਨੇ ਕਿ ਸਿਫਤ ਕੀਤੀ ਜਾਂਦੀ ਤੁਹਾਡੇ ਕੰਮ ਦੀ ਬਹੁਤ ਬਹੁਤ ਵਧੀਆ ਚੱਲਦਾ ਪਿਆ ਸਭ ਲੋਚਾਰਸ ਮੋਂਸ ਮਿਲਿਆ ਕੋਈ ਮਾੜਾ ਕਹਿਲੋ ਨਹੀਂ ਮਿਲਿਆ ਬਹੁਤ ਬਹੁਤ ਵੀਰ ਪ੍ਰਸ ਦੂਰ ਦੂਰ ਕਮੈਂਟ ਆ ਰਹੇ ਸੇ ਬਹੁਤ ਵਧੀਆ ਕਰ ਰਹੇ ਜਦੋਂ ਨਵਾਂ ਨਵਾਂ ਸ਼ੁਰੂ ਕੀਤਾ ਸੀ ਉਹ ਉਦੋਂ ਫਿਰ ਕਿੰਨਾ ਕ ਲੋਕਾਂ ਵੱਲੋਂ ਸ਼ਾਤ ਸੀ ਜੇ ਵੱਖਰਾ ਪ੍ਰਲਾ ਤੁਸੀਂ ਕੀਤਾ ਵਾ ਪਰਿਵਾਰ ਦਾ ਕੀ ਕਹਿਣਾ ਵਾ ਪਰਿਵਾਰ ਦੀ ਹਮੇਸ਼ਾ ਸਪੋਰਟ ਹੁੰਦੀ ਆ ਪਰਿਵਾਰ ਵੱਲੋਂ ਇਸ ਬਾਰੇ ਕੀ ਕਹਿਣਾ ਹੈ ਪਰਿਵਾਰ ਵੱਲੋਂ ਵੀ ਪੂਰੀ ਸਪੋਰਟ ਪੂਰੀ ਹੈ ਵੀ ਜੋ ਤੁਹਾਡਾ ਦਿਲ ਵਾਜਦੇ ਦੋ ਤੁਸੀਂ ਕਰਨਾ ਕਰੋ ਬਾਬਾ ਦੇ ਨਾਂ ਤੇ ਆਪਾਂ ਤੁਹਾਡੇ ਨਾਲ ਨੇ ਬਾਹਰੋਂ ਹਾਨੂੰ ਕਸਟਮਰਾਂ ਦੇ ਫੋਨ ਆ ਰਹੇ ਆ ਬਹੁਤ ਵਧੀਆ ਹੋਣਾ ਆ ਰਿਹਾ ਵੀ ਬਹੁਤ ਵਧੀਆ ਤੁਸੀਂ ਕਰ ਰਹੇ ਹੋ ਬਾਬਾ ਜੀ ਦੇ ਨਾਂ ਤੇ ਆਪਾਂ ਜਰੂਰ ਤੁਹਾਨੂੰ ਮਿਲ ਕੇ ਜਾਵਾਂਗੇ ਤੁਸੀਂ ਬਾਬਾ ਜੀ ਦੇ ਕਰਕੇ ਬਹੁਤ ਵਧੀਆ ਗਿਰ ਰਹੇ ਹੋ ਤੇ ਵੀ ਨੇ ਇਸੋ ਵੀ ਜਦੋਂ ਨਹੀਂ ਸੀ ਕੰਮ ਸ਼ੁਰੂ ਕੀਤਾ ਖਾ ਕੇ ਜਿਹੜੀ ਬਾਬਾ ਜੀ ਦਾ 13 ਤਣ ਵਾਲੀ ਨਹੀਂ ਸੀ ਜਦੋਂ ਨਾਂ ਲੈਣਾ ਸ਼ੁਰੂ ਕੀਤਾ ਉਦੋਂ ਹਾਲਾਤ ਕੀ ਸੀ ਉਦੋਂ ਕਿੰਨੇ ਕੰਮ ਕਾ ਸ਼ੁਰੂ ਕੀਤਾ ਸੀ ਕੰਮ ਕਾ ਕਿੰਨੀ ਕਿ ਬੜੋਤਰੀ ਸੀ ਤੋਂ ਬਹੁਤ ਵਧੀਆ ਚੱਲਦਾ ਪਿਆ ਸੀ ਪਰ ਇਹ ਚਲੋ ਕਿ ਦਿਲ ਤੋਂ ਆਵਾਜ਼ ਆਈ ਵੀ ਯਾਤਰਾ ਕਰਨਾ ਹੈ ਪਰ ਉਹ ਹੁਣ ਚਲੋ ਬਾਬਾ ਜੀ ਦੀ ਕਿਰਪਾ ਬਹੁਤ ਵਧੀਆ ਚੱਲਦਾ ਪਿਆ ਹੈ ਲੈ ਵੀ ਕਿ ਮੈਨੂੰ ਇਹ ਸੋ ਰੇੜੀ ਕਿੰਨੀ ਲਾਈਆਂ ਜਦੋਂ ਨਾਲ ਸ਼ੁਰੂ ਕੀਤਾ ਮੈਂ ਪਹਿਲੇ ਕਿਹੜੀ ਰੇੜੀ ਹੋਣੀ ਕਿੰਨੀ ਰੇੜੀਆਂ ਹੋਈਆਂ ਨੇ ਪਹਿਲਾਂ ਲਾਈ ਆਪਾਂ ਸਟਾਰਟਿੰਗ ਦੇਖ ਕੇ ਰੇੜੀ ਚਾਮਦੀ ਤੇ ਹੁਣ ਆਪਣੀ ਨਾਲ ਦੀ ਫਾਸਟ ਫੋਰਡ ਦੀ ਵੀ ਲੱਗ ਗਈ ਆ ਤੇ ਬਾਬੇ ਦੀ ਕਿਰਪਾ ਰਹੀ ਹੋਰ ਦੋ ਤਿੰਨ ਲਗਾ ਲਾਂਗੇ ਵਾਹ ਜੀ ਵਾਹ ਤੁਸੀਂ ਦੇਖ ਸਕਦੇ ਹੋ ਵੀ ਬਾਬਾ ਜੀ ਦੇ ਨਾਂ ਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕੀ ਤੇ ਇਹਦਾ ਮਰੀ ਜਿਹੜਾ ਕਿ ਨਾਲ ਬੋਲੇ ਗਿਆ ਬਾਬਾ ਤੰਤਰ ਬਾਬਾ ਦੀਪ ਸਿੰਘ ਅਤੇ ਵੀਰ ਦਾ ਕਹਿਣਾ ਵੀ ਪਹਿਲਾਂ ਇੱਕ ਰੇੜੀ ਸ਼ੁਰੂਆਤ ਕੀਤੀ ਗਈ ਸੀ ਹੁਣ ਦੋ ਦੋ ਰੇੜੀਆਂ ਲੱਗੀਆਂ ਨੇ ਤੇ ਜਿੱਥੇ ਵੀ ਬਾਬਾ ਦੀਪ ਸਿੰਘ ਦਾ ਨਾਮ ਆਉਂਦਾ ਉੱਥੇ ਹਮੇਸ਼ਾ ਬਾਬਾ ਜੀ ਚੜ੍ਹਦੀ ਕਲਾ ਕਰਦੇ ਨੇ ਹਮੇਸ਼ਾ ਪਰਿਵਾਰ ਨੂੰ ਬਲ ਬਖਸ਼ਦੇ ਨੇ ਅਤੇ ਹਮੇਸ਼ਾ ਹੀ ਉਹਨਾਂ ਦੇ ਕੰਮਾਂ ਵਿੱਚ ਵਾਧਾ ਹੁੰਦਾ ਵਾ ਕਦੀ ਵੀ ਘਾਟਾ ਨਹੀਂ ਪੈਂਦਾ ਇਹ ਜਿਹੜਾ ਪ੍ਰਾਲਾਵਾ ਕਿ Hindu ਪਰਿਵਾਰ ਵੱਲੋਂ ਕੀਤਾ ਗਿਆ ਵਾ ਤੁਸੀਂ ਦੇਖ ਸਕਦੇ ਹੋ ਨੌਜਵਾਨ Hindu ਪਰਿਵਾਰ ਨਾਲ ਸੰਬੰਧ ਰੱਖਦਾ ਅਰੋੜੇ ਪਰਿਵਾਰ ਨਾਲ ਪਰ ਬੜਾ ਵਧੀਆ ਪ੍ਰਾਲਾਵਾ ਤੁਸੀਂ ਦੇਖ ਸਕਦੇ ਵੀ ਇੰਨਾ ਕੀ ਆਸਥਾ ਜੁੜੀ ਹੋਈ ਆ ਤੰਤਰ ਬਾਬਾ ਸਮਾਤਕ ਹੁੰਦੇ ਨੇ ਮਥਾੜੇ ਦੇ ਵਿੱਚ ਪਹਿਲਾਂ ਸਾਫ ਕਰਦੇ ਨੇ ਸ਼ਿਦਾ ਸਾਹਿਬ ਆ ਕੇ ਉੱਥੇ ਇਸ ਨੌਜਵਾਨ ਵੱਲੋਂ ਬੜੀ ਸ਼ਲਾਘਾ ਦਾ ਕੰਮ ਕੀਤਾ ਗਿਆ ਜਾ ਰਿਹਾ ਵਾ ਲੋਕੀ ਸੰਗਤਾਂ ਜਿਹੜੀਆਂ ਦੇਸ਼ ਆ ਦੇਸਾਂ ਲੋਕ ਇਹਨਾਂ ਜਦੋਂ ਵੀਡੀਓ ਦੇਖਦੇ ਨੇ ਬੜਾ ਵਧੀਆ ਪ੍ਰਾਲਾ ਲੋਕ ਸੋਚਦੇ ਨੇ ਵੀ ਬੜਾ ਵਧੀਆ ਪ੍ਰਾਲਾ ਨੌਜਵਾਨਾਂ ਨੇ ਕੀਤਾ ਗਿਆ ਵਾ ਹੋਰ ਵੀ ਗੱਲ ਕਰਾਂਗੇ ਸਰਦਾਰੀ ਸਾਡੇ ਨਾਲ ਨੇ ਹਾਂਜੀ ਸਰਦਾਰੀ ਕੀ ਨਾਮ ਹੈ ਅਮ੍ਰਿਤਪਾਲ ਸਿੰਘ ਨਾਮ ਜੋ ਮੇਰਾ ਅਮਰਪਾਲ ਜੀ ਕਿਸਾ ਦੇ ਦੋ Hindu ਪਰਿਵਾਰ ਨਾਲ ਸੰਬੰਧ ਰੱਖਦਾ ਰੋੜੇ ਫੈਮਿਲੀ ਜੋ ਇਹਦੇ ਵੱਲੋਂ ਜਿਹੜਾ ਕਿਹਾ ਗਿਆ ਵੀ 13 ਮਹੀਨੇ ਕੀ ਧੰਨ ਧੰਨ ਬਾਬਾ ਦੀਪ ਸਿੰਘ ਬੂਲੇਗਾ ਇੱਕ ਜਿਹੜੀ ਵਿਆ ਇੱਕ ਦੇ ਇੱਕ ਗੁਰੂ ਰਾਮਦਾਸ ਹੀ ਨਗਰੀ ਚ ਬੈਠੇ ਆਪਾਂ ਸਾਰੇ ਇਹਨਾਂ ਵੱਲੋਂ ਜਿਹੜਾ ਪ੍ਰਾਲਾ ਬੜਾ ਵਧੀਆ ਪੀ ਜਿਹੜਾ ਕੋਈ ਨਾਮ ਲਏਗਾ ਜਿਹਦੇ ਕੋਈ ਪੈਸੇ ਵੀ ਨਹੀਂ ਹੋਏ ਕੋਈ ਬਾਬਾ ਦੀਪ ਸਿੰਘ ਦਾ ਨਾਮ ਲੈ ਕੇ ਇਥੋਂ ਚਾਂਪ ਖਾ ਸਕਦਾ ਬਿਲਕੁਲ ਇੱਕ ਇਹਨਾਂ ਦੀ ਸਫਾਈ ਬੜੀ ਵਧੀਆ ਇੱਕ ਇਹਨਾਂ ਦੇ ਚਾਂਪ ਬੜੇ ਟੇਸਟੀ ਹੈ ਇੱਥੇ ਫਿਰ ਗਰੀਬ ਵੀ ਜਿਹਦੇ ਕੋਈ ਨਹੀਂ ਗਰੀਬ ਬੱਚੇ ਕੋਈ ਨਹੀਂ ਪੈਸੇ ਹੁੰਦੇ ਉਹ ਇਥੋਂ ਰਮਾਨ ਆਈਦਲੀ ਨਾਮ ਲੈ ਕੇ ਬਾਬੇ ਦਾ ਦੀਪ ਸਿੰਘ ਦਾ ਨਾਮ ਲੈ ਕੇ ਇਥੋਂ ਖਾ ਸਕਦੇ ਇੱਕ Hindu ਪਰਿਵਾਰ ਵੱਲੋਂ ਇਹ ਹੋਰ ਵਧੀਆ ਪ੍ਰਾਲਾ ਚਲੋ ਸਿੱਖ ਕਰਦਾ ਤਾਂ ਫਿਰ ਤਾਂ ਮੰਨਦੇ ਵੀ ਨਾ ਵੀ ਹਾਂ ਸਿੱਖ ਦਾ ਫਰਜ਼ ਵੀ ਬੰਦਾ ਹੈ ਬਸ ਇੱਕ ਹਿੰਦੂ ਪਰਿਵਾਰ ਵੱਲੋਂ ਇਹ ਬਹੁਤ ਵਧੀਆ ਵਿਆਹ ਹੈ ਮੈਂ ਆਪ ਬੇ ਇੱਥੇ 버ਗਰ ਖਾ ਗਏ ਨੇ ਹੁਣ ਚਾਂਪ ਵੀ ਇਥੋਂ ਕਾਈਦੇ ਆ ਪਰ ਬੜਾ ਵਧੀਆ ਟੇਸਟ ਵਧੀਆ ਵੱਖਰਾ ਟੇਸਟ ਹੈ ਪਰ ਇਹ ਵੀ ਵੇਖਣੋਂ ਬੜਾ ਮਿਲਦਾ ਕਹਿੰਦੇ ਸੁਣੋ ਜੀ ਖਾਸ ਕੇ ਬਹੁਤ ਵਧੀਆ ਗੱਲ ਹੈ ਆਪ ਕਹਿੰਦੇ ਵੀ ਸ਼ੀਦਾ ਸਾਹਿਬ ਦੇ ਲੋਕ ਜਾਂਦਾ ਸੇਵਾ ਵੀ ਕਰਦੇ ਨੇ ਉਹ ਕਹਿੰਦੇ ਨੇ ਵੀ ਹਿੰਦੂ ਪਰਿਵਾਰ ਜਾਂਦਾ ਜਿਹੜੀ ਨੇ ਧਰਮਤਨ ਬਾਬਾ ਦੇਸ ਨੂੰ ਜ਼ਿਆਦਾ ਮੰਨਦੇ ਨੇ ਉਹ ਮੈਂ ਤੁਹਾਨੂੰ ਆਖੰਦਿਆਂ ਨਾ ਵੀ ਆਸਤਾ ਵੇਖੋ ਇੱਕ ਉੱਥੇ ਜਾਈਏ ਨਾ ਜਦੋਂ ਆਪਾਂ ਜਾ ਕੇ ਦੇਖਦੇ ਆਂ ਜਿਹੜਾ ਚੁਪਹਿਰਾ ਕੱਟਣਦੇ ਹੁੰਦੇ ਆ ਉੱਥੇ ਅੱਧਿਓ ਵੱਦ ਨਾਲ ਹਿੰ ਉਥਿਆਂ ਨੂੰ ਦੇਖ ਜਾਂਦਾ ਜਦੋਂ ਆਪ ਮਾ ਸਾਡੇ ਕਨੇ ਜਾਈਦਾ ਹੈ ਇਹਨਾਂ ਵੱਲੋਂ ਇਹ ਜਿਹੜਾ ਬਹੁਤ ਵਧੀਆ ਜਿਹੜਾ ਕਦਮ ਚੁੱਕਿਆ ਗਿਆ ਸਲਾਹਨਾ ਜੋਗ ਹੈ ਵੀ ਇਹਨਾਂ ਨੇ ਕਿਹਾ ਵੀ ਜਦੋਂ ਦਾ ਵੀ ਬਾਬਾ ਜੀ ਦਾ ਨਾਲ ਆਣਾ ਸ਼ੁਰੂ ਕੀਤਾ ਵਾ ਪਹਿਲਾਂ ਇੱਕ ਜਿਹੜੀ ਸੀ ਹੁਣ ਦੋ ਜਿਹੜੀਆਂ ਹੋ ਗਿਆ ਨੇ ਬਾਬਾ ਜੀ ਨੇ ਹਮੇਸ਼ਾ ਵਾਧਾ ਹੀ ਪਾਇਆ ਵਾ ਕਦੀ ਘਾਟਾ ਨਹੀਂ ਪਾਇਆ ਕੰਮ ਦਾ ਭਾਜੀ ਅਸੀਂ ਸਿੱਖ ਪਰਿਵਾਰ ਅਸੀਂ ਪਿੰਡਾਂ ਤੋਂ ਰਹਿਣ ਵਾਲੇ ਅਸੀਂ ਦਸਵੰਧ ਕੱਢਦੇ ਆ ਕੋਰੋਨਾ ਵਿੱਚ ਵੀ ਅਸੀਂ ਲੰਗਰ ਲਾਏ ਲੋਕਾਂ ਕਰ ਆਟਾ ਛੱਡ ਕੇ ਆਏ ਇੱਕ ਜਿਹੜਾ ਪੰਜਾਬ ਬਾ ਸਾਡਾ ਜਿੱਥੇ ਲੰਗਰ ਨਹੀਂ ਬੰਦ ਹੁੰਦਾ ਕਦੀ ਵੇਖਿਆ ਤੇ ਬੰਦ ਹੋਏਗਾ ਕਰੋਨਾ ਵਿੱਚ ਜਿੱਥੇ ਸਾਰੇ ਕਾਲ ਪਿਆ ਹੈ ਪੰਜਾਬ ਵਿੱਚ ਨਹੀਂ ਪਿਆ ਤੇ ਇਹ ਰੱਬ ਜੀ ਇਹ ਕਰਦੇ ਆ ਇਹਨਾਂ ਨੂੰ ਦੋ ਆ ਇਹਨਾਂ ਦੀਆਂ ਤਿੰਨ ਹੋਣਗੀਆਂ ਕੱਲ ਨੂੰ ਚਾਰ ਹੋਣਗੀਆਂ ਪਰ ਅਸੀਂ ਦੇਖਦੇ ਆ ਵੀ ਰੇੜੀ ਮਾਰਕੀਟ ਹੈ ਮੈਂ ਜਿਵੇਂ ਗੱਲ ਕੀਤੀ ਵੀ ਇੱਥੇ 100 150 ਰੇੜੀ ਆ ਪਰ ਕਿਸੇ ਵੱਲੋਂ ਇਸ ਦਾ ਪ੍ਰਾਲਣ ਨਹੀਂ ਕੀਤਾ ਗਿਆ ਕਿਉਂਕਿ ਹਰ ਇੱਥੇ ਹਮੇਸ਼ਾ ਕੰਪੀਟੀਸ਼ਨ ਹੁੰਦਾ ਵਾ ਹਰ ਕਿਨੂੰ ਪੈਸੇ ਦੀ ਦੌੜ ਹੁੰਦੀ ਆ ਕਿ ਪੈਸਾ ਵੱਧ ਕਮਾਇਆ ਜਾਵੇ ਜਿਵੇਂ ਵੀਰ ਦਾ ਕੀਤਾ ਅਸੀਂ ਦੀ ਪਲੇਟ ਆ ਠੀਕ ਹੈ ਨਾ ਵੀਰ ਦਾ ਕਹਿਣਾ ਰੋਜ਼ ਦੇ ਤਿੰਨ ਵੀ ਆ ਜਾਣ ਚਾਰ ਵੀ ਆ ਜਾਣ ਚਾਹ 10 ਵੀ ਆ ਜਾਣ ਕਦੀ ਕਦੀ ਘਾਟਾ ਨਹੀਂ ਸਾਡੇ ਨੂੰ ਯਾਸੀ ਹੋ ਪਾਜੀ 100 ਬੰਦਿਆਂ ਵਿੱਚੋਂ ਦੋਹਾਂ ਬੰਦਿਆਂ ਦੇ ਮਗਰਮਾਤ ਨੇ 100 'ਚੋਂ ਦੋ ਹੀ ਰੱਬ ਦਾ ਨਾਮ ਜਪਲਾਂਗੇ ਬਾਕੀ ਜਿਹੜੇ ਪੈਸੇ ਮਗਰੀ ਭਜਨ ਵਾਲੇ ਹੋਣਗੇ ਉਹ ਦੋਹਾਂ ਵਿੱਚੋਂ ਵੀਰੇ ਅਜੇ ਨੇ ਕੀਤਾ ਰੱਬ ਨੇ ਇਹਨੂੰ ਹੋਰ ਤਰੱਕੀ ਦੇਣੀ ਬਿਲਕੁਲ ਹੋਰ ਦੇਣੀ ਹੈ ਬਾਬਾ ਦੀਪ ਸਿੰਘ ਦੇ ਘਰ ਕੋਈ ਘਾਟਾ ਨਹੀਂ ਹੈ ਗੁਰਾਮਦਾਰੀ ਨਗਰੀ 'ਚ ਕੋਈ ਘਾਟਾ ਨਹੀਂ ਹੈਗਾ ਇਹਨੂੰ ਹੋਰ ਜ਼ਿਆਦਾ ਤਰੱਕੀ ਹੁਣੀ ਹੈ ਇਹਦੇ ਇਹਦੇ ਨੂੰ ਵੇਖ ਲਿਓ ਵੀ ਇੱਕ ਦੂਜੇ ਵੀ ਕਰਨਗੇ ਫੇਰ ਕਿੰਨੇ ਚਲਾਗਾ ਬਹੁਤ ਹੋ ਰਹੀ ਜਾਂਦਾ ਹੈ ਦੇਸ਼ਾਂ ਦੇ ਸਾਰੇ ਲੋਕ ਬੜੇ ਨਾਲ ਪਿਆਰ ਦੇ ਰਹੇ ਨੇ ਕਹਿੰਦੇ ਵੀ ਬਹੁਤ ਸੋਹਣਾ ਪ੍ਰਾਲਾ ਕੀਤਾ ਵਾ ਜਿਵੇਂ ਮੈਂ ਗੱਲ ਕੀਤੀ ਵੀ ਲੋਕ ਪੈਸਾ ਕਮਾਉਣੇ ਤਾਂ ਹੋਰ ਚ ਬਚੇ ਹੋਏ ਨੇ ਲੋਕ ਪੈਸੇ ਤੇ ਵੀਰ ਦਾ ਕਹਿਣਾ ਵੀ ਡੇਲੀ ਪਵਰਾਤ ਮਿਲ 11 ਵਜਣ ਜਦੋਂ ਵੀ ਕੰਮ ਛੁੱਟੀ ਕਰਦਾ ਤੇ ਸ਼ੀਦਾ ਸਾਹਿਬ ਮਥਾ ਟੇਕ ਕੇ ਜਾਣਾ ਕਰੇ ਨਾ ਬੜੀ ਬਹਾਦਰੀ ਹੈ ਭਾਜੀ ਇੰਨੀ ਠੰਡ ਆ ਠੰਡ ਵਿੱਚ ਰਾਤ ਇਥੋਂ ਕੰਮ ਕਰਕੇ ਫੇਰ ਜਾਣਾ ਫੇਰ ਸਵੇਰੇ ਫੇਰ ਤਿਆਰੀ ਕਰਨੀ ਹੈ ਰੇੜੀ ਦੀ ਫੇਰ ਤਿਆਰੀ ਫੇਰ ਇਹ ਨਹੀਂ ਆ ਭਾਵੇਂ ਇੱਥੇ 10 ਬੰਦੇ ਆ ਜਾਣ ਜਦੋਂ ਫ੍ਰੀ ਫਾਇਰ ਕੋਲੋਂ ਜਾਂਦੇ ਆ ਪੈਸੇ ਉਹ ਬਹੁਤ ਬਾਦਰੀਏ ਵੀਰ ਦੀ ਹੈ ਤੇ ਇਹ ਆ ਵੀ ਚਲੋ ਰੱਬ ਇਹਨਾਂ ਨੂੰ ਹੋਰ ਤਰੱਕੀ ਦੇਵੇ ਸਿਰ ਇਹ ਕਿਹਦੇ ਨਾਲ ਜਾਓਗੇ ਸਾਡੇ ਦੇਰ ਦੇ ਦਰਸ਼ਕ ਦੇਖ ਲੈਣੇ ਦੇਸਾਂ ਦੇਸਾਂ 'ਚ ਅਪੀਲ ਕੀ ਕਰਨ ਜਾਓਗੇ ਕੀ ਬੇਨਤੀ ਕਰਨਗੇ ਮੈਂ ਤਾਂ ਇਹੋ ਹੀ ਕਰਦਾ ਵੀ ਵੇਖੋ ਜਿਹੋ ਜਿਹਾਂ ਜਿੱਦਾਂ ਦਾ ਕੋਈ ਕੰਮ ਕਰਦਾ ਨਾ ਉਹਦਾ ਸਾਰ ਦੇਣਾ ਚਾਹੀਦਾ ਹੈ ਉਹਨੂੰ ਹਰ ਪਾਸੋਂ ਮੈਂਟਰੀ ਦੀ ਬੰਦੇ ਨੂੰ ਸਟਰੋਂਗ ਕਰਨਾ ਹੀ ਪੈਂਦਾ ਹੈ ਜੇ ਥੋੜੀ ਮਤਤ ਵੀ ਦੇਣੀ ਪਵੇ ਨਾ ਉਹ ਦੇਣੀ ਚਾਹੀਦੀ ਆ ਵੀ ਯਾਰ ਤੂੰ ਵਧੀਆ ਕੰਮ ਕਰਦਾ ਤੇਰੇ ਨਾਲ ਵੇਖ ਕੱਲ ਨੂੰ ਹੋਰ ਵੀ ਕੋਈ ਕਰੇਗਾ ਤੇ ਇਹ ਆ ਵੀ ਵੀਰ ਦਾ ਸਹਿਯੋਗ ਦਿਓ ਜਿਹੜੇ ਵੰਦੇ ਆ ਵੱਤੋ ਵੱਤ ਖਾਣ ਆਓ ਕਿ ਉਹਦੇ ਕੋਲ ਦਸਾਂ ਮਗਰ ਜੇ 1-2 ਨੂੰ ਫਰੀ ਖਵਾ ਦੇਗਾ ਉਹਨੂੰ ਘਾਟਾ ਨਹੀਂ ਪਏਗਾ ਜੇ ਦਸਾਂ ਤੇ ਦਾ ਹੀ ਫਰੀ ਖਾਣ ਵਾਲੇ ਹੋਣਗੇ ਵੀ ਉਹਨੂੰ ਘਾਟਾ ਪਏਗਾ ਬਿਲਕੁਲ ਜੀ ਬਹੁਤ ਧੰਨਵਾਦ ਜੀ ਤੁਸੀਂ ਦੇਖਿਆ ਵੀ ਵੀਰ ਦਾ ਕਹਿਣਾ ਵੀ ਬਹੁਤ ਜਿਹੜੇ ਕੱਟ ਹੁੰਦੇ ਨੇ ਇਸ ਤਰ੍ਹਾਂ ਜਿਹੜਾ ਪਰਾਲੇ ਕਰਦੇ ਨੇ ਇਸ ਤਰ੍ਹਾਂ ਪਰਾਲੇ ਜਿਹੜਾ ਇਸ ਵੀਰ ਵੱਲੋਂ ਕੀਤਾ ਗਿਆ ਇਹ ਤੇ ਹਿੰਦੂ ਪਰਿਵਾਰ ਜਿਹੜਾ ਕਿ ਅਰੋੜੇ ਪਰਿਵਾਰ ਨਾਲ ਸੰਬੰਧ ਰੱਖਦਾ ਬੜੀ ਸ਼ਲਾਘਾਬਤ ਹੋ ਰਹੀ ਹੈ ਨਾ ਪਰਿਵਾਰ ਦੀ ਅਤੇ ਵੀਰ ਮੈਂ ਗੱਲ ਬਾਤ ਵੀ ਕਰ ਲਾਂਗਾ ਵੀਰ ਨਾਲ ਵੀਰ ਜੀ ਫਿਰ ਰੋਜ਼ ਤੇ ਕਿੰਨੇ ਕਿਲੋ ਕਾਹੇ ਆ ਜਾਂਦੇ ਕਦੀ ਘਾਟਾ ਨਹੀਂ ਪਿਆ ਇਸ ਚੀਜ਼ ਨੂੰ ਲੈ ਕੇ ਮੈਂ ਰੋਜ਼ 10 ਬੰਦੇ ਆ ਜਾਂਦੇ ਜਾਂ ਵੱਧ ਬੰਦੇ ਆ ਜਾਂਦੇ ਭਾਵੇਂ ਜਿੰਨੇ ਮਰਜ਼ੀ ਬੰਦੇ ਆਏ ਨੇ ਉਤਰਾ ਚਲੋ ਆਏ ਜਾਂਦੇ ਦੋ ਤਿੰਨ ਜਣੇ ਭਾਵੇਂ 10 ਆਣ ਭਾਵੇਂ 5 ਨੇ ਇਹ ਤੁਹਾਨੂੰ ਬੱਚਿਆਂ ਦੀ ਗੱਲ ਕਰੀਏ ਬੱਚੇ ਵੀ ਆਉਂਦੇ ਨੇ ਖਾਸ ਕਰਕੇ ਜਦੋਂ ਵੱਡੇ ਵੱਡੇ ਅਸੀਂ ਦੇਖਦੇ ਪਜਾਤਾ ਇਥੇ ਪੋਸ਼ ਪੋਸ਼ ਏਰੀਆ ਵਾ ਲੋਕ ਗੱਡੀਆਂ 'ਚ ਉਤਰ ਕੇ ਆਉਂਦੇ ਨੇ ਲੋਕ ਹਾਂ ਹਾਂ ਦੇ ਗੱਡੀਆਂ 'ਚ ਉਤਰ ਕੇ ਫੈਮਿਲੀ ਵੀ ਆ ਰਹੇ ਆ ਬੱਚੇ ਵੀ ਆ ਰਹੇ ਆ ਲੋੜਮੰਦ ਵੀ ਆ ਰਹੇ ਪਿਆਰ ਦੇ ਰਹੇ ਸਾਰੇ ਸੁਨੇਹਾ ਕੀ ਦੇਣਾ ਚਾਹੋਗੇ ਅਮਰਸਾ ਦੇ ਲੋਕਾਂ ਜਿਹੜਾ ਤੁਹਾਨੂੰ ਦੇਖਣੇ ਨੇ ਦੇਸਾਂ ਦੇ ਸ਼ਹਿਰਾਂ 'ਚ ਕੀ ਕਹਿਣਾ ਚਾਹੋਗੇ ਕਹਿਣਾ ਚਾਹਾਂਗੇ ਇਹ ਇੱਕ ਵਾਰੀ ਆਣ ਅਡੇ ਕੋ ਟੇਸਟ ਕਰਨ ਬਾਬਾ ਜੀ ਦੇ ਨਾਮ ਲੈਣ ਤੇ ਉਹਨਾਂ ਦੀ ਖੁਆਇਸ਼ ਜਿਹੜੀ ਉਹ ਖੁਆਇਸ਼ ਪੂਰੀ ਕਰਨਗੇ ਬਾਬਾ ਜੀ ਚੜ੍ਹਦੀ ਕਲਾ ਬਖਸ਼ਣ ਕੇ ਜਿਹੜਾ ਵੀ ਜੀ ਕੇ ਬਹੁਤ ਬਹੁਤ ਧੰਨਵਾਦ ਜੀ ਇਹ ਸੀ ਗੱਲ ਬਾਤ ਕੀਤੀ ਮੋਟੂ ਵੈਜੀ ਚਾਪ ਦੇ ਕਿ ਬੜਾ ਮਸ਼ਹੂਰ ਹੋਇਆ ਤੇ ਅਮਰਸਾ ਦੇ ਅਰਜੀਤ ਜਾਨ ਨੂੰ ਜਿਹੜੀ ਮਾਰਕੀਟ ਤੁਸੀਂ ਦੇ ਤਸਵੀਰਾਂ ਵਿੱਚ ਜਿਹੜੀ ਮਾਰਕੀਟ ਜਿਹੜਾ ਕਿ ਨੌਜਵਾਨ ਲਵਲ ਵੱਖਰਾ ਪਰਲਾ ਕੀਤਾ ਜਾ ਰਿਹਾ ਹੈ ਇੱਕ ਵੱਖਰੀ ਆਸਤਾ ਜੁੜੀ ਹੋਈ ਹੈ ਇਸ ਨੌਜਵਾਨ ਦੀ ਤਨਤਨ ਬਾਬਾ ਦੀਪ ਸਿੰਘ ਜਿਹੜੇ ਕਿ ਸ਼ੀਦਾ ਸਾਹਿਬ ਵਾਲਿਆਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਨੌਜਵਾਨ ਦਾ ਕਹਿਣਾ ਵੀ ਜਿਹੜਾ ਵੀ ਤੇਰਾ ਮਾਰੀ ਇੱਥੇ ਜਿਹੜਾ ਕਿ ਤਨਤਨ ਬਾਬਾ ਦੀਪ ਸਿੰਘ ਬੋਲੇਗਾ ਉਸ ਤੋਂ ਜਿਹੜਾ ਕਿ ਇੱਕ ਪਲੇਅਰ ਜਿਹੜੇ ਕਿ ਵੈਜੀ ਚਾਪ ਜਿਹੜੀ ਦਿੱਤੀ ਜਾਊਗੀ ਅਸਕੇ ਸਾਡੀ ਦਸ਼ਕਾਂ ਪੀ ਲਿਆ ਇਸ ਵੀਡੀਓ ਨੂੰ ਬਤਵਾ ਸ਼ੇਅਰ ਜਰੂ ਕਰ ਦਿਓ ਕਿਉਂਕਿ ਇੱਕ Hindu ਪਰਿਵਾਰ ਨਾਲ ਸੰਬੰਧ ਰੱਖਦਾ ਰੋੜੇ ਪਰਾਨਾ ਸੰਬੰਧ ਰੱਖਦਾ ਅਤੇ ਆਸਤਾ ਜੁੜੀ ਹੋਈ ਹੈ ਤੰਤਨ ਬਾਬਾ ਦੀਪ ਸਿੰਘ ਜੀ ਜਿਦ ਤੁਸੀਂ ਦੇਖੋ ਇੰਨਾ ਪਿਆਰ ਕਰਦੇ ਨੇ ਇੰਨੀ ਸ਼ਰਧਾ ਕਰਦੇ ਨੇ ਇੰਨੀ ਕਿ ਜਿਹੜੇ ਦਿਨ ਦੀ ਸ਼ਰਵਾ ਜਿਹੜੀ ਨੇ ਉਹ ਤੰਤਨ ਬਾਬਾ ਦੀਪ ਸਿੰਘ ਦਾ ਕਰਦੇ ਨੇ ਅਤੇ ਨੌਜਵਾਨਾਂ ਦਾ ਕਹਿਣਾ ਵੀ ਰਾਤ 11:00 ਵੀ ਵੱਜਣ ਇਥੋਂ ਛੁੱਟੀ ਕਰਕੇ ਜਦੋਂ ਮੈਂ ਮਥਾ ਜਰੂਰ ਟੇਕ ਕੇ ਹੁਣਾ ਧੰਤਲ ਬਾਬਾ ਦੀਪ ਸਿੰਘ ਜੀ ਦਾ ਐਸ ਕਰਕੇ ਵਧੀਆ ਪ੍ਰਾਲਾ ਕੀਤਾ ਜਾ ਰਿਹਾ ਮੋਟੋ ਵੈਰੀਨਾ ਪਾਲਿਆ ਵਾਲਸ ਤੇ ਸਾਢੀ ਦਸ਼ਕਾਂ ਪੀ ਲਿਆ ਵੀ ਅਜਿਹੇ ਪਿਆਰ ਜਿਹੜਾ ਕਿ ਸਾਰਿਆਂ ਵਿੱਚ ਜੜਾ ਹੋਣਾ ਚਾਹੀਦਾ ਸਾਰੇ ਆਸਥਾਨ ਕੋਈ ਨਾ ਕੋਈ ਇਸ ਤਰ੍ਹਾਂ ਜੜੀ ਆ ਰੱਬ ਪ੍ਰਤੀ ਜਿਹੜੀ ਜੁੜੀ ਹੋਣੀ ਚਾਹੀਦੀ ਆ ਮੈਨੂੰ ਦਿਓ ਜਾਤ ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ ਅਮਰਸਰ